ਸਰ, ਫਿਲਮ ਇੰਡਸਟਰੀ ਤੋਂ ਹੁਣ ਜਿਹੜੇ ਕਲਾਕਾਰ ਨੇ ਉਹ ਰਾਜਨੀਤੀ ਦਾ ਰੁਖ ਕਰ ਗਏ ਨੇ। KARAMJIT ANMOL ਜਿਹੜੇ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਫਰੀਦਕੋਟ ਤੋਂ ਟਿਕਟ ਦਿੱਤੀ, ਉੱਥੇ ਹੀ ਹੰਸਰਾਜ ਨੇ। ਜਿੱਥੇ ਕਿ ਪੰਜਾਬੀ ਸਿੰਗਰ ਜਾਂਦੇ ਨੇ ਜਦੋਂ ਪਿੰਡਾਂ ਦੇ ਵਿੱਚ ਸਿੰਗਿੰਗ ਕਰਨ, ਤੇ ਉਦੋਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਲੇਕਿਨ ਹੁਣ ਦੇਖਣ ਜਾ ਰਿਹਾ ਕਿ ਸਿੰਗਰਾਂ ਦਾ ਵਿਰੋਧ ਹੋ ਰਿਹਾ।
ਨਹੀਂ, ਇੱਦਾਂ ਨਹੀਂ ਹੈ। ਦੇਖੋ, ਜਿਹੜਾ ਪੋਲੀਟੀਕਲ ਸਫ਼ਰ ਹੈਗਾ ਕਿੱਤਾ ਉਹ ਅਲੱਗ ਹੈ, ਜਿਹੜਾ ਸਿੰਗਿੰਗ ਦਾ ਕਿੱਤਾ ਉਹ ਅਲੱਗ ਹੈ। ਜਿਹੜੀ ਕਲਾਕਾਰੀ ਹੈ ਉਹ ਲੋਕਾਂ ਨੂੰ ਸਕੂਨ ਦਿੰਦੀ ਹੈ, ਲੋਕਾਂ 'ਚ ਮੁਹੱਬਤ ਪੈਦਾ ਕਰਦੀ ਹੈ। ਉਹ ਕਲਾਕਾਰ ਪ੍ਰਤੀ ਵੀ ਇੱਕ ਰਿਸਪੈਕਟ ਅਤੇ ਉਹ ਮੁਹੱਬਤ ਲੋਕਾਂ ਦੇ ਅੰਦਰ ਪਨਪਦੀ ਹੈ। ਅਤੇ ਜਿੱਥੇ ਆ ਗਿਆ ਆਪਣਾ, ਜਦੋਂ ਤੁਸੀਂ ਰਾਜਨੇਤਾ ਬਣ ਜਾਂਦੇ ਹੋ, ਫਿਰ ਉਹ ਸਮਾਜ, ਉਹ ਲੋਕ ਤੁਹਾਡੇ ਤੋਂ ਬਹੁਤ ਵੱਡੀਆਂ ਉਮੀਦਾਂ ਰੱਖਦੇ ਨੇ। ਕਈ ਵਾਰ ਅਸੀਂ ਉਹਨਾਂ ਉਮੀਦਾਂ 'ਤੇ ਖਰੇ ਨਹੀਂ ਉਤਰ ਸਕਦੇ, ਚਾਹੇ ਸਾਡੇ 'ਚ ਕਹਿ ਲਓ ਵੀ ਰੁਕਾਵਟਾਂ ਹੁੰਦੀਆਂ, ਚਾਹੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀਆਂ ਨੇ, ਕਿਉਂਕਿ ਸਾਰਿਆਂ ਨੂੰ ਖੁਸ਼ ਤੁਸੀਂ ਕਰ ਨਹੀਂ ਸਕਦੇ। ਫਿਰ ਉਹ ਜਿਹੜੀਆਂ ਉਮੀਦਾਂ ਨੇ ਉਹ ਕਿਤੇ ਨਾ ਕਿਤੇ ਜਾ ਕੇ ਉਹ ਵਿਰੋਧ ਦਾ ਰੂਪ ਧਾਰਨ ਕਰ ਲੈਂਦੀਆਂ। ਸੋ ਮੈਨੂੰ ਲੱਗਦਾ ਕਿ ਠੀਕ ਹੈ, ਇਹ ਵੀ ਇੱਕ ਉਸ ਸਫ਼ਰ ਦਾ ਹਿੱਸਾ ਹੈ ਅਤੇ ਜਿੱਥੇ ਫੁੱਲ ਨੇ ਉੱਥੇ ਕੰਡੇ ਨੇ। ਸੋ ਵਿਰੋਧ ਹੋਣਾ ਚਾਹੀਦਾ ਅਤੇ ਕਹਿ ਲਓ ਵੀ ਉਹ ਇੱਕ ਡਿਸਕਸ਼ਨ ਹੋਣੀ, ਜਿਹੜੀ ਹੈਲਦੀ ਡਿਸਕਸ਼ਨ ਹੈ, ਉਹ ਹੋਣੀ ਬਹੁਤ ਜ਼ਰੂਰੀ ਹੈ। ਨੇਤਾ ਨੂੰ ਸਵਾਲ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਉਹ ਕਲਾਕਾਰ ਹੋਵੇ, ਚਾਹੇ ਉਹ ਨੇਤਾ ਹੋਵੇ, ਉਹਨੂੰ ਸਵਾਲ ਹੋਣਾ ਬਹੁਤ ਜ਼ਰੂਰੀ ਹੈ। ਸੋ ਉਹ ਸਵਾਲ ਹੋਊਗਾ ਅਤੇ ਅੱਗੋਂ ਜਵਾਬ ਆਊਗਾ, ਜਵਾਬ ਕੀ ਆਊਗਾ ਉਹ ਮੈਟਰ ਕਰਦਾ ਹੈ ਨਾ।
ਫਿਲਮ ਇੰਡਸਟਰੀ ਤੋਂ ਜਿਹੜੇ ਸੀਐਮ ਭਗਵੰਤ ਮਾਨ ਵੀ ਰਹੇ ਨੇ, ਹੁਣ ਉਹ ਸੀਐਮ ਨੇ। ਤੁਸੀਂ ਸਵਾਲ ਕਰਦੇ ਕਿ ਤੁਸੀਂ ਸੀਐਮ ਸਾਹਿਬ ਨੂੰ ਕਿ ਸਰ, ਪੰਜਾਬ ਦੇ ਵਿੱਚ ਅਗਰ ਕੋਈ ਪ੍ਰੋਬਲਮ ਆਉਂਦੀ ਹੈ?
ਜੇ ਅਸੀਂ ਨਹੀਂ ਕਰਦੇ ਤਾਂ ਲੋਕ ਕਰਦੇ ਨੇ। ਜਿਹੜੀ ਚੀਜ਼ ਉਹਨਾਂ ਨੂੰ ਚਾਹੀਦੀ ਹੈ ਲੋਕ ਕਰਦੇ ਆ ਨਾ। ਹੁਣ ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਸਵਾਲ ਕਰਦੇ ਨੇ ਅਗਲਾ, ਇਹ ਕੰਮ ਅਸੀਂ ਤੁਸੀਂ ਕਿਹਾ ਸੀ ਨਹੀਂ ਕੀਤਾ। ਔਰ ਮੈਂ ਉਹੀ ਕਹਿਣਾ ਚਾਹੁੰਦਾ ਵੀ ਕੋਈ ਵੀ ਸਰਕਾਰਾਂ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ ਹੈ, ਕੋਈ ਵੀ ਨੇਤਾ ਹੈ ਉਹਨੂੰ ਸਮਾਂ ਦੇਣਾ ਜ਼ਰੂਰੀ ਹੈ। ਹਾਂ, ਇਹ ਹੈ ਵੀ ਜਿਸ ਬੰਦੇ ਨੇ 10 ਸਾਲ ਕੰਮ ਕਰ ਲਿਆ, 15 ਸਾਲ ਕੰਮ ਕਰ ਲਿਆ, ਉਹਨੇ ਤੁਹਾਡਾ ਕੰਮ ਨਹੀਂ ਕੀਤਾ, ਉਹਦੇ ਤੋਂ ਤੁਸੀਂ ਮੁੱਖ ਮੋੜ ਸਕਦੇ ਹੋ। ਬਟ ਜਿਹਨੇ ਉਸ ਫੀਲਡ 'ਚ ਕੰਮ ਹੀ ਨਹੀਂ ਕੀਤਾ ਹਾਲੇ ਤੱਕ, ਤੁਸੀਂ ਉਹਨੂੰ ਪਰਖਿਆ ਹੀ ਨਹੀਂ, ਅਤੇ ਉਹਦਾ ਵਿਰੋਧ ਕਰਨਾ ਜਾਂ ਉਹਦੇ ਅੱਗੇ ਖੜ੍ਹਨਾ, ਮੈਨੂੰ ਲੱਗਦਾ ਉਹ ਜਲਦਬਾਜ਼ੀ ਹੈ, ਗਲਤ ਚੀਜ਼ ਹੈ। ਅਤੇ ਤੁਸੀਂ ਪਹਿਲਾਂ ਪਰਖੋ ਔਰ ਉਸ ਤੋਂ ਬਾਅਦ ਫਿਰ ਅਗਲੀ ਗੱਲ। ਬਾਕੀ ਕਿਸੇ ਵੀ ਸਰਕਾਰ ਨੂੰ ਮੌਕਾ ਦੇਣਾ ਚਾਹੀਦਾ, ਕਿਉਂਕਿ ਹਰ ਚੀਜ਼ ਚੇਂਜ ਹੋਣ ਵਾਸਤੇ ਸਮਾਂ ਲੱਗਦਾ। ਸੋ ਮੈਨੂੰ ਲੱਗਦਾ ਕਿ ਇਹ ਸਰਕਾਰ ਵਧੀਆ ਕੰਮ ਕਰ ਰਹੀ ਹੈ। ਪਿਛਲੀਆਂ ਸਰਕਾਰਾਂ ਨੇ ਵੀ ਵਧੀਆ ਕੰਮ ਕੀਤਾ ਅਤੇ ਸਾਰਾ ਢਾਂਚਾ ਖੜ੍ਹਾ ਹੈ। ਐ ਨਹੀਂ ਮੈਂ ਕਹਿੰਦਾ ਵੀ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ, ਹਰੇਕ ਨੇ ਆਪਣੇ ਆਪਣੇ ਟਾਈਮ ਦੇ ਵਿੱਚ ਕੁਛ ਚੰਗਾ ਕੁਛ ਮਾੜਾ ਕੀਤਾ। ਸੋ ਇਹ ਵੀ ਸਰਕਾਰ ਆਪਣੀਆਂ ਜਿਹੜੀਆਂ ਚੰਗੀਆਂ ਚੀਜ਼ਾਂ ਵੀ ਕਰ ਰਹੀ ਹੈ, ਪਹਿਲ ਕਰ ਰਹੀ ਹੈ ਕਈਆਂ, ਜਿੱਦਾਂ ਐਜੂਕੇਸ਼ਨ ਦੀ ਆਪਾਂ ਗੱਲ ਕਰ ਰਹੇ ਹਾਂ, ਆਪਾਂ ਤਾਂ ਪਿੰਡ ਵਾਲੇ ਸਕੂਲ ਦੀ ਵੀ ਗੱਲ ਕਰਾਂਗੇ। ਸੋ ਇਹਨਾਂ ਨੇ ਐਜੂਕੇਸ਼ਨ 'ਤੇ ਕੰਮ ਕੀਤਾ ਤਾਂ ਚੰਗੀ ਗੱਲ ਹੀ ਹੈ।
ਜੇ ਗੱਲ ਕੀਤੀ ਜਾਵੇ, ਕਿਉਂਕਿ ਤੁਹਾਡੀ ਕਾਫੀ ਨਜ਼ਦੀਕੀਆਂ ਹੁੰਦੀਆਂ ਆ, ਕਿਉਂਕਿ ਸਿੰਗਰ ਜਿਹੜੇ ਫਿਲਮ ਇੰਡਸਟਰੀ ਨਾਲ ਜੁੜੇ ਹੁੰਦੇ ਆ, ਇੱਕ ਦੂਸਰੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਜੇ ਤੁਹਾਨੂੰ ਕੱਲ੍ਹ ਕੋਈ ਵੀ ਚਾਹੇ KARAMJIT ANMOL ਬੁਲਾਉਂਦੇ ਨੇ ਜਾਂ ਸੀਐਮ ਕਹਿੰਦੇ ਨੇ ਜਾਂ ਹੋਰ ਕੋਈ ਵੀ ਜਿਹੜੀ ਰਾਜਨੀਤਿਕ ਪਾਰਟੀ ਤੋਂ ਕਿਹਾ ਜਾਂਦਾ ਕਿ ਤੁਹਾਨੂੰ ਚੋਣ ਪ੍ਰਚਾਰ ਕਰਨ ਲਈ ਜਾਂ ਗਾਣੇ ਗਾਉਣ ਲਈ, ਤੇ ਤੁਸੀਂ ਜਾਓਗੇ ਕਰਨ?
ਜ਼ਰੂਰ ਜਾਵਾਂਗੇ ਜੀ, ਜਿਹੜਾ ਕੋਈ ਪਿਆਰ ਨਾਲ ਬੁਲਾਊਗਾ ਜ਼ਰੂਰ ਜਾਵਾਂਗੇ ਔਰ ਸਾਡਾ ਫਰਜ਼ ਵੀ ਬਣਦਾ। ਜਦੋਂ ਐਜ਼ ਐਨ ਕਲਾਕਾਰ ਅਸੀਂ ਇਹਨਾਂ ਨੂੰ ਮਿਲਦੇ ਹਾਂ ਤਾਂ ਸਾਨੂੰ ਮੇਰੀ ਨਜ਼ਰ 'ਚ ਤਾਂ ਹੀਰੋ ਨੇ, ਕਿਉਂਕਿ ਇਹ ਜੋ ਸੋਚਦੇ ਹੈ, ਜੋ ਇਹਨਾਂ ਦੀ ਸੋਚ ਹੈ ਸਮਾਜ ਪ੍ਰਤੀ, ਜੋ ਦਰਦ ਹੈ ਇਹਨਾਂ ਦੇ ਅੰਦਰ। ਹੁਣ ਸੀਐਮ ਸਾਹਿਬ ਦੀ ਗੱਲ ਕਰੀਏ ਤਾਂ ਸੀਐਮ ਸਾਹਿਬ ਨੇ ਆਪਣੀਆਂ ਉਦੋਂ ਤਾਂ ਕਿਸੇ ਨੂੰ ਪਤਾ ਨਹੀਂ ਸੀ ਉਹਨਾਂ ਨੇ ਸੀਐਮ ਬਣਨਾ, ਬਟ ਇਹਨਾਂ ਦਾ ਕਟਾਕਸ਼ ਹਮੇਸ਼ਾ ਸਰਕਾਰ ਦੇ ਖਿਲਾਫ ਰਹਿੰਦਾ ਰਿਹਾ ਸੀ। ਇਹ ਹਮੇਸ਼ਾ ਹੀ ਇੱਕ ਸਮਾਜ ਸੇਵੀ ਦੇ ਰੂਪ 'ਚ ਇਹਨਾਂ ਨੇ ਐਜ਼ ਐਨ ਕਮੇਡੀਅਨ ਵੀ ਕੰਮ ਕੀਤਾ। ਸੋ ਉਹ ਝਲਕਦਾ, ਸ਼ੁਰੂ ਤੋਂ ਹੀ ਝਲਕਦਾ ਆਇਆ ਉਹਨਾਂ ਦੇ ਕਿਰਦਾਰ 'ਚੋਂ, ਉਹਨਾਂ ਦੇ ਕੰਮ 'ਚੋਂ। ਸੋ ਉਹ ਠੀਕ ਹੈ, ਉਹਨਾਂ ਨੂੰ ਲੋਕਾਂ ਨੇ ਐਕਸੈਪਟ ਕੀਤਾ, ਉਹਨਾਂ ਨੂੰ ਲੋਕਾਂ ਨੇ ਮੌਕਾ ਦਿੱਤਾ ਇੱਕ, ਤੇ ਉਹ ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਤੁਹਾਨੂੰ ਜੇ ਮੌਕਾ ਮਿਲੇ ਰਾਜਨੀਤੀ 'ਚ ਆਉਣ ਦਾ, ਤੁਸੀਂ ਰਾਜਨੀਤੀ 'ਚ ਆਓਗੇ?
ਨਹੀਂ, ਮੈਂ ਰਾਜਨੀਤੀ 'ਚ ਨਹੀਂ ਆਊਂਗਾ। ਮੈਂ ਇੱਕ ਸਮਾਜ ਸੇਵੀ ਜ਼ਰੂਰ, ਮੈਂ ਆਪਣੇ ਕਿੱਤੇ 'ਚ ਰਹਿ ਕੇ, ਆਪਣੇ ਕੰਮ, ਇੱਕ ਫਿਲਮ ਇੰਡਸਟਰੀ 'ਚ ਜਾਂ ਮਿਊਜ਼ਿਕ ਇੰਡਸਟਰੀ 'ਚ ਰਹਿ ਕੇ ਮੈਂ ਆਪਣੇ ਸਮਾਜ ਲਈ ਕੰਮ ਕਰਨਾ ਚਾਹੁੰਦਾ। ਮੈਨੂੰ ਲੱਗਦਾ ਕਿ ਮੈਂ ਨੇਤਾ ਨਹੀਂ ਬਣ ਸਕਦਾ। ਮੈਂ ਮਤਲਬ ਨੇਤਾ ਬਣਨ ਲਈ ਬਹੁਤ ਸਾਰੀਆਂ ਕੁਆਲਿਟੀਜ਼ ਹੋਣੀਆਂ ਚਾਹੀਦੀਆਂ, ਮੇਰੇ 'ਚ ਹੈ ਨਹੀਂ।
ਆਖਰੀ ਸਵਾਲ, ਤੁਸੀਂ ਵੀ ਦੇਸ਼ ਦੇ ਵੋਟਰ ਹੋ, ਕੀ ਦੇਖ ਕੇ ਤੁਸੀਂ ਕਿਸ ਕੈਂਡੀਡੇਟ ਨੂੰ ਜਾਂ ਪਾਰਟੀ ਨੂੰ ਵੋਟ ਕਰੋਗੇ?
ਮੈਂ ਚੰਗੇ ਬੰਦਿਆਂ ਨੂੰ ਵੋਟ ਕਰੂੰਗਾ, ਕਿਉਂਕਿ ਚੰਗਾ ਬੰਦਾ ਕਿਸੇ ਵੀ ਪਾਰਟੀ 'ਚ ਹੋਏ, ਉਹਨੇ ਕੰਮ ਚੰਗਾ ਹੀ ਕਰਨਾ। ਸੋ ਪਾਰਟੀ ਨਹੀਂ ਮੈਟਰ ਕਰਦੀ, ਮੈਟਰ ਕਰਦੀ ਹੈ ਕੈਂਡੀਡੇਟ। ਕੈਂਡੀਡੇਟ ਦਾ ਸੁਭਾਅ ਕੀ ਹੈ, ਉਹਦਾ ਲੋਕਾਂ ਦੇ ਲਈ ਰਵੱਈਆ ਕੀ ਹੈ, ਲੋਕਾਂ ਦੇ ਲਈ ਕਿੰਨਾ ਕੁ ਦਰਦ ਰੱਖਦਾ, ਉਹ ਚੀਜ਼ਾਂ ਪਹਿਲਾਂ ਦੇਖਣੀਆਂ ਚਾਹੀਦੀਆਂ।